Sidhu Moosewala ਦੇ 410 ਗਾਣੇ ਨੇ ਇੰਡਸਟਰੀ ਹਿਲਾ ਕੇ ਰੱਖਤੀ। 3 ਮਿੰਟ 52 ਸੈਕਿੰਡ ਗਾਣਾ ਚੱਲਿਆ ਤੇ ਗੂਸਬੰਪ ਆਉਂਦੇ ਰਹੇ ਦੋਸਤੋ। ਗਾਣਾ ਬੇਸ਼ੱਕ ਮਾਲਟਨ ਦੇ ਚੈਨਲ ਤੇ ਰਿਲੀਜ਼ ਹੋਇਆ, ਪਰ ਇਹ ਮੂਸੇ ਵਾਲਾ ਪੁੱਤ ਇਹ ਤਾਂ ਓਨਾ ਹੀ ਚੱਲੂ। 1 ਲੱਖ ਲਾਈਵ ਵਾਚਿੰਗ ਆ ਰਹੀ ਸੀ, ਸਿਰਫ 5 ਲੱਖ ਸਬਸਕ੍ਰਾਈਬਰ ਵੀ ਨਹੀਂ ਹੈਗੇ sunny malton ਦੇ ਚੈਨਲ ਤੇ। ਇਸ ਤੋਂ ਵੱਡੀ ਅਚੀਵਮੈਂਟ ਕੀ ਹੋ ਸਕਦੀ ਹੈ? ਇਸ ਤੋਂ ਵੱਡੀ ਮੂਸਾ ਪਾਵਰ ਕੀ ਹੋ ਸਕਦੀ ਹੈ ਦੋਸਤੋ? ਜੇ ਸਿੱਧੂ ਮੂਸੇਵਾਲੇ ਦੇ ਆਫੀਸ਼ੀਅਲੀ ਚੈਨਲ ਤੇ ਹੁੰਦਾ ਇਹ ਗਾਣਾ ਤਾਂ 5 ਲੱਖ ਤੋਂ ਉੱਤੇ ਦੀ ਲਾਈਵ ਵਾਚਿੰਗ ਹੋਣੀ ਸੀ ਇਸ ਗਾਣੇ ਦੀ। ਇੰਨਾ ਜ਼ਿਆਦਾ ਐਨਰਜੈਟਿਕ Song ਆ। ਤੇ ਇਸ ਗਾਣੇ ਦੇ ਵਿੱਚ ਜ਼ਿਕਰ ਹੋਇਆ ਹੈ ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਤੇ ਇਹ ਗਾਣਾ ਸੁਣਨ ਤੋਂ ਬਾਅਦ ਜ਼ਰੂਰ ਬਲਕਾਰ ਅਣਖੀਲਾ ਬਾਈ ਸਟੋਰੀ ਪਾ ਕੇ ਜ਼ਰੂਰ ਸਿੱਧੂ ਦਾ ਧੰਨਵਾਦ ਕਰਨਗੇ ਤੇ ਉਹਨਾਂ ਦੇ ਫੋਲੋਅਰਸ ਜਾ ਕੇ ਚੈੱਕ ਕਰ ਲਿਓ ਹੁਣ ਅਤੇ ਸਟੋਰੀ ਪਾਉਣ ਤੋਂ ਬਾਅਦ ਅਤੇ ਸਿੱਧੂ ਦੇ ਗਾਣੇ ਦੇ ਵਿੱਚ ਨਾਮ ਲਏ ਤੋਂ ਬਾਅਦ ਕਿਵੇਂ ਸਿੱਧੂ ਨੇ ਇੱਕ ਵਾਰ ਨਾਮ ਲਿਆ ਤਾਂ ਫੋਲੋਅਰ ਕਿਵੇਂ ਵੱਧਦੇ ਨੇ, ਤੁਸੀਂ ਜਾ ਕੇ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਆ ਮੂਸਾ ਪਾਵਰ।